ਖਾਲਸੇ ਦੀ ਇਹ ਜਨਮ ਭੂਮੀ ਹੈ ਸ੍ਰੀ ਅਨੰਦਪੁਰ ਸਾਹਿਬ। ਆਪਾਂ ਨੂੰ ਕੋਈ ਵੀ ਪੁੱਛਦਾ ਤਾਂ ਕਿਹੜਾ ਤੁਹਾਡਾ ਜਨਮ ਸਥਾਨ, ਕਿਹੜਾ ਖਾਲਸੇ ਦਾ, ਉਹ ਸ੍ਰੀ ਅਨੰਦਪੁਰ ਸਾਹਿਬ ਹੈ। ਚੀਫ ਖਾਲਸਾ ਦੀਵਾਨ ਦੇ ਤਕਰੀਬਨ ਜਿਹੜੇ ਨੇ 60 ਤੋਂ ਉੱਪਰ ਜਿਹੜੇ ਸਕੂਲ ਚੱਲ ਰਹੇ ਨੇ ਪੂਰੇ ਪੰਜਾਬ ਤੇ ਪੂਰੇ ਭਾਰਤ ਦੇ ਵਿੱਚ, ਤੇ ਇਹਨਾਂ ਦੇ ਬਹੁਤ ਵੱਡੇ ਉਪਰਾਲੇ ਨੇ। ਬਹੁਤ ਸਾਰੇ ਜਿਹੜੇ ਕਾਲਜ ਵੀ ਚੱਲ ਰਹੇ ਨੇ ਤੇ ਬੜੇ ਬਹੁਤ ਵਧੀਆ ਢੰਗ ਦੇ ਨਾਲ, ਕਿਉਂਕਿ ਜਿਹੜੀ ਸੰਸਥਾ ਹੈ 1902 ਦੇ ਵਿੱਚ ਹੋਂਦ ਦੇ ਵਿੱਚ ਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਇਹ ਹੋਂਦ 'ਚ ਆਈ ਤੇ ਜਿਹੜੇ ਇਹਨਾਂ ਦੇ ਸਾਰੇ ਸਤਿਕਾਰਯੋਗ ਪ੍ਰਧਾਨ ਸਾਹਿਬ ਜਿੱਥੇ ਆਪਣੀਆਂ ਆਪਣੀਆਂ ਸੇਵਾਵਾਂ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਨਿਭਾਈਆਂ, ਤੇ ਉੱਥੇ ਹੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਚੀਫ ਖਾਲਸਾ ਦੀਵਾਨ ਦੇ, ਉਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲੇ ਕੀਤੇ ਗਏ। ਮੈਂ ਇਹਨਾਂ ਦੇ ਜਿਹੜੇ ਆ ਤਕਰੀਬਨ ਜਦੋਂ ਤੋਂ ਮੈਂ ਇਹਨਾਂ ਨੂੰ ਜਾਣਦਾ, ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ। ਜਿੱਥੇ ਸਾਡੇ ਗੁਰੂ ਸਾਹਿਬਾਂ ਨੇ ਪੰਜਾਬੀ ਨੂੰ ਉਤਸ਼ਾਹਤ ਕੀਤਾ, ਗੁਰੂ ਸਾਹਿਬ ਨੇ ਜਿਹੜੀ ਗੁਰੂ ਆਪਣੇ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਜਿਹੜਾ ਵਸਾਇਆ ਤੇ ਜਿੱਥੇ ਖਾਲਸੇ ਪੰਥ ਦੀ ਸਾਜਨਾ ਕੀਤੀ, ਉੱਥੇ ਜਿਹੜਾ ਵਿਸ਼ਵ ਪੰਜਾਬੀ ਕਾਨਫਰੰਸ ਕਰਨੀ ਤੇ ਉਹ ਬਹੁਤ ਹੀ ਇੱਕ ਵੱਡਾ ਕੰਮ ਹੈ ਇਹਨਾਂ ਨੇ ਜਿਹੜਾ ਇਹ ਕਾਰਜ ਕੀਤਾ, ਜਿੱਥੇ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਜਿੱਥੇ 68ਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਚੱਲ ਰਹੀ ਹੈ ਤੇ ਬਾਬਾ ਬਲਬੀਰ ਸਿੰਘ 96 ਕਰੋੜੀ ਬੁੱਢਾ ਦਲ ਦੇ ਮੁਖੀ ਇਸ ਵਕਤ ਪਹੁੰਚੇ ਹੋਏ ਨੇ ਸ਼ਿਰਕਤ ਕਰਨ ਦੇ ਲਈ ਔਰ ਲਾਈਟ ਐਂਡ ਸਾਊਂਡ ਸ਼ੋਅ ਦੀ ਸ਼ੁਰੂਆਤ ਹੋਣ ਵਾਲੀ ਹੈ। ਔਰ ਇਹੀ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖੰਡੇ ਬਾਟੇ ਦਾ ਸਿੰਘ ਦਾ ਖਿਤਾਬ ਦਿੱਤਾ ਔਰ ਇਸ ਦੁਨੀਆ ਦੇ ਵਿੱਚ ਇੱਕ ਵੱਖਰਾ ਹੀ ਫਲਸਫਾ, ਗੁਰੂ ਚੇਲੇ ਦਾ ਵੱਖਰਾ ਹੀ ਫਲਸਫਾ ਪ੍ਰਗਟ ਕੀਤਾ। ਜਿੱਥੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਸ ਤੋਂ ਬਾਅਦ ਫਿਰ ਹੱਥ ਜੋੜ ਕੇ ਆਪ ਉਹਨਾਂ ਪੰਜਾਂ ਪਿਆਰਿਆਂ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਅੰਮ੍ਰਿਤ ਦੀ ਦਾਤ ਵੀ ਮੰਗੀ। ਇਸ ਵਕਤ ਪੂਰੇ ਜਾਹੋ ਜਲਾਲ ਦੇ ਵਿੱਚ ਖਾਲਸਾ ਨੀਲਾ ਬਾਣਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਬਖਸ਼ਿਆ ਹੈ, ਉਸ ਜਾਹੋ ਜਲਾਲ ਦੇ ਵਿੱਚ ਸਾਰੇ ਹੀ ਖਾਲਸੇ ਫਰਲੇ ਵਾਲੇ ਸਿੰਘ ਸਜੇ ਹੋਏ ਨੇ। ਤੇ ਅੱਜ ਮਾਤਾ ਗੁਜਰ ਕੌਰ ਜੀ ਦਾ ਪ੍ਰਕਾਸ਼ ਪੁਰਬ ਵੀ ਮਨਾਇਆ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਾਤਾ ਜੀ ਜਿਨ੍ਹਾਂ ਦੀ ਕੁੱਖ ਤੋਂ ਮਰਦ ਅਗੰਮੜੇ ਨੇ ਇਸ ਮਾਤ ਲੋਕ ਦੇ ਵਿੱਚ ਪ੍ਰਕਾਸ਼ ਧਾਰਿਆ, ਉਹਨਾਂ ਮਾਤਾ ਜੀ ਦਾ ਵੀ ਅੱਜ ਪ੍ਰਕਾਸ਼ ਪੁਰਬ ਪੰਜਾਬ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਖਾਲਸਾਈ ਜਾਹੋ ਜਲਾਲ ਔਰ ਨੀਲਾ ਬਾਣਾ, ਨੀਲਾ ਬਾਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਨੂੰ ਬਖਸ਼ਿਆ, ਕਿਉਂਕਿ ਨੀਲੇ ਆਕਾਸ਼ ਦੀ ਕੋਈ ਸੀਮਾ ਨਹੀਂ, ਇਸੇ ਤਰੀਕੇ ਦੇ ਨਾਲ ਖਾਲਸੇ ਦੀ ਵੀ ਕੋਈ ਸੀਮਾ ਨਹੀਂ। ਸੋ ਬਾਬਾ ਜੀ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਸਿੰਘ ਸਾਹਿਬ, ਅੱਜ ਦੂਜਾ ਦਿਨ ਹੈ। ਕੱਲ ਮਹਾਨਗਰ ਕੀਰਤਨ ਨਿਕਲਿਆ, ਫਿਰ ਉਸ ਤੋਂ ਬਾਅਦ ਕੀਰਤਨ ਦਰਬਾਰ ਵੀ ਹੋਏ ਨੇ, ਅੱਜ ਸੈਮੀਨਾਰ ਵੀ ਹੋਏ ਨੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ, ਔਰ ਅੱਜ ਇਸ ਵਕਤ ਲਾਈਟ ਐਂਡ ਸਾਊਂਡ ਦੀ ਤਿਆਰੀਆਂ ਨੇ ਔਰ ਖਾਲਸਾ ਪੂਰੇ ਜਾਹੋ ਜਲਾਲ ਦੇ ਨਾਲ ਇੱਥੇ ਪਹੁੰਚਿਆ ਹੈ। ਔਰ ਖਾਸ ਗੱਲ ਇਹ ਹੈ ਕਿ ਅੱਜ ਮਾਤਾ ਗੁਜਰ ਕੌਰ ਜੀ ਦਾ ਵੀ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਕਿੱਦਾਂ ਵੇਖ ਰਹੇ ਹੋ ਜੀ ਸਾਰੀਆਂ ਤਿਆਰੀਆਂ ਨੂੰ ਔਰ ਨਿੱਕੇ ਨਿੱਕੇ ਬੱਚੇ ਜਿਹੜੇ ਨੇ ਕਿਸ ਤਰ੍ਹਾਂ ਸ਼ਿਰਕਤ ਕਰ ਰਹੇ ਨੇ, ਕਿੱਦਾਂ ਵੇਖ ਰਹੇ ਹੋ ਮਾਹੌਲ?
ਬਹੁਤ ਹੀ ਜ਼ਿਆਦਾ ਇੱਥੇ ਆ ਕੇ ਖੁਸ਼ੀ ਹੋਈ। ਖਾਲਸਾ ਪੰਥ ਦਾ ਜਿੱਥੇ ਸਿਰਜਣਾ ਦਿਵਸ ਤੇ ਖਾਲਸੇ ਦੀ ਇਹ ਜਨਮ ਭੂਮੀ ਹੈ ਸ੍ਰੀ ਅਨੰਦਪੁਰ ਸਾਹਿਬ। ਆਪਾਂ ਨੂੰ ਕੋਈ ਵੀ ਪੁੱਛਦਾ ਤਾਂ ਕਿਹੜਾ ਤੁਹਾਡਾ ਜਨਮ ਸਥਾਨ ਕਿਹੜਾ ਖਾਲਸੇ ਦਾ, ਉਹ ਸ੍ਰੀ ਅਨੰਦਪੁਰ ਸਾਹਿਬ ਹੈ। ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਅੱਜ 68ਵੀਂ ਜਿਹੜੀ ਹੈ ਚੀਫ ਖਾਲਸਾ ਦੀਵਾਨ ਵੱਲੋਂ ਜਿਹੜੀ ਵਿੱਦਿਅਕ ਜਿਹੜੀ ਹੈ ਕਾਨਫਰੰਸ, ਬਹੁਤ ਹੀ ਜਿਹੜਾ ਇਹਨਾਂ ਨੇ ਚੜ੍ਹਦੀ ਕਲਾ ਦੇ ਨਾਲ ਇਹ ਪ੍ਰੋਗਰਾਮ, ਜਿੱਥੇ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਨੇ, ਤੇ ਐਤਕੀ ਜਿਹੜਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਚੀਫ ਖਾਲਸਾ ਦੇ ਪ੍ਰਧਾਨ ਨੇ, ਤੇ ਉੱਥੇ ਹੀ ਸਰਦਾਰ ਸੁਖਜਿੰਦਰ ਸਿੰਘ ਜੀ ਢਿੱਲੋਂ ਸਾਹਿਬ, ਸਾਰੇ ਇਹਨਾਂ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਤੇ ਸਾਰੇ ਕਾਰਜ ਕਰ ਰਹੇ ਨੇ। ਉੱਥੇ ਹੀ ਸਾਡੇ ਜਿਹੜੇ ਬੱਚੇ ਨੇ ਨੌਜਵਾਨ, ਤੇ ਭਾਵੇਂ ਕਿਸੇ ਵੀ ਉਹ ਆਪਣੇ ਐਜੂਕੇਸ਼ਨ ਅਦਾਰੇ ਦੇ ਵਿੱਚ ਕੰਮ ਕਰ ਰਹੇ ਨੇ, ਤੇ ਇੱਥੇ ਜਿਹੜੇ ਇਹਨਾਂ ਦੇ ਚੀਫ ਖਾਲਸਾ ਦੀਵਾਨ ਦੇ ਤਕਰੀਬਨ ਜਿਹੜੇ ਨੇ 60 ਤੋਂ ਉੱਪਰ ਜਿਹੜੇ ਸਕੂਲ ਚੱਲ ਰਹੇ ਨੇ ਪੂਰੇ ਪੰਜਾਬ ਤੇ ਪੂਰੇ ਭਾਰਤ ਦੇ ਵਿੱਚ, ਤੇ ਇਹਨਾਂ ਦੇ ਬਹੁਤ ਵੱਡੇ ਉਪਰਾਲੇ ਨੇ। ਬਹੁਤ ਸਾਰੇ ਜਿਹੜੇ ਕਾਲਜ ਵੀ ਚੱਲ ਰਹੇ ਨੇ ਤੇ ਬੜੇ ਬਹੁਤ ਵਧੀਆ ਢੰਗ ਦੇ ਨਾਲ, ਕਿਉਂਕਿ ਜਿਹੜੀ ਸੰਸਥਾ ਹੈ 1902 ਦੇ ਵਿੱਚ ਹੋਂਦ ਦੇ ਵਿੱਚ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਇਹ ਹੋਂਦ 'ਚ ਆਈ, ਤੇ ਜਿਹੜੇ ਇਹਨਾਂ ਦੇ ਸਾਰੇ ਸਤਿਕਾਰਯੋਗ ਪ੍ਰਧਾਨ ਸਾਹਿਬ ਜਿੱਥੇ ਆਪਣੀਆਂ ਆਪਣੀਆਂ ਸੇਵਾਵਾਂ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਨਿਭਾਈਆਂ, ਤੇ ਉੱਥੇ ਹੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਚੀਫ ਖਾਲਸਾ ਦੀਵਾਨ ਦੇ, ਉਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲੇ ਕੀਤੇ ਗਏ। ਮੈਂ ਇਹਨਾਂ ਦੇ ਜਿਹੜੇ ਆ ਤਕਰੀਬਨ ਜਦੋਂ ਤੋਂ ਮੈਂ ਇਹਨਾਂ ਨੂੰ ਜਾਣਦਾ, ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ। ਜੇ MLA ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹਨਾਂ ਤੇ, ਕੈਬਨਿਟ ਮੰਤਰੀ ਵੀ ਬਣੇ ਪੰਜਾਬ ਦੇ ਮੌਜੂਦਾ ਸਰਕਾਰ ਦੇ ਵਿੱਚ, ਉੱਥੇ ਵੀ ਉਹਨਾਂ ਨੇ ਜਿਹੜੇ ਕਾਰਜ ਕੀਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਹੋਰ ਵੀ ਵੱਖ-ਵੱਖ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਬਹੁਤ ਹੀ ਜਿਹੜਾ ਸਾਊ ਸੁਭਾਅ ਹੈ, ਬਹੁਤ ਹੀ ਚੰਗਾ ਸੁਭਾਅ ਹੈ ਤੇ ਬੜੇ ਅੱਛੇ ਆਪਣੇ ਸੁਭਾਅ ਦੇ ਮਾਲਕ ਨੇ। ਸਾਡਾ ਜਦੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ, ਛੇਵੇਂ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਦੀ 200 ਸਾਲਾ ਜਿਹੜੀ ਪਿਛਲੇ ਸਾਲ ਸ਼ਹੀਦੀ ਸ਼ਤਾਬਦੀ ਮਨਾਈ, ਉਦੋਂ ਇਹਨਾਂ ਨੇ ਜਿਹੜੇ ਬਹੁਤ ਵਧੀਆ ਕਾਰਜ ਕੀਤੇ ਜਿਹੜੇ ਨਾ ਭੁੱਲਣਯੋਗ ਨੇ। ਤੇ ਜਿੱਥੇ ਬੁੱਢਾ ਦਲ ਦੇ ਦੋ ਚੌਂਕ ਜਿਹੜੇ ਨੇ, ਇੱਕ ਤੇ ਜਿਹੜਾ ਸ਼ੇਰਾਂ ਵਾਲਾ ਚੌਂਕ ਵੱਜਦਾ ਸੀ, ਉਹਦਾ ਨਾਮ ਜਿਹੜਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਰੱਖਿਆ। ਘਿਓ ਮੰਡੀ ਵਾਲਾ ਜਿਹੜਾ ਚੌਂਕ ਸੀ, ਉਹਦਾ ਇਹਨਾਂ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਚੌਥੇ ਜਥੇਦਾਰ ਸੀ ਤੇ ਸ੍ਰੀ ਬੁੱਢਾ ਦਲ ਦੇ ਵੀ ਚੌਥੇ ਜਥੇਦਾਰ ਰਹੇ ਨੇ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ। ਤੇ ਉੱਥੇ ਹੀ ਜਿਹੜੀ ਉਹ ਰੋਡ ਦਾ ਨਾਮ ਵੀ ਜਿਹੜਾ ਹੈ, ਜਿੱਥੇ ਛਾਉਣੀ ਹੈ ਬੁੱਢਾ ਦਲ ਦੀ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਦਾ ਨਾਮ ਵੀ ਇਹਨਾਂ ਨੇ ਜਿਹੜਾ ਸ਼ਹੀਦ ਅਕਾਲੀ ਫੂਲਾ ਸਿੰਘ ਮਾਰਗ ਰੱਖਿਆ। ਸੋ ਜਿਹੜੇ ਚੰਗੇ ਇਨਸਾਨ ਜਿਹੜੇ ਕਾਰਜਾਂ ਕਰਕੇ ਹੀ ਜਾਣੇ ਜਾਂਦੇ ਨੇ, ਇਹਨਾਂ ਦੇ ਉੱਪਰ ਬਹੁਤ ਅਪਾਰ ਕਿਰਪਾ ਹੈ। ਹੁਣ ਇਹ ਗੱਲ ਹੋ ਰਹੀ ਸੀ ਕਿ ਬਾਬਾ ਜੀ ਸਾਨੂੰ ਕਿਤੇ ਵੀ ਕੋਈ ਜਗ੍ਹਾ ਮਿਲਦੀ ਹੈ, ਜਿਵੇਂ ਬਟਾਲੇ ਦੇ ਵਿੱਚ 6 ਏਕੜ ਢੋਡੀ ਵਿੰਡ, ਉੱਥੇ ਅਟਾਰੀ ਦੇ ਨਾਲ ਹੀ ਢੋਡੀ ਵਿੰਡ ਪਿੰਡ ਹੈ ਤੇ ਉੱਥੇ ਵੀ ਇਹ ਸਕੂਲ ਜਿਹੜਾ ਬਣਾਉਣ ਜਾ ਰਹੇ ਨੇ। ਬਟਾਲੇ ਦੇ ਵਿੱਚ ਵੀ, ਹੋਰ ਵੀ ਜਿੱਥੇ ਵੀ ਕੋਈ ਜਗ੍ਹਾ ਸੰਸਥਾ ਨੂੰ ਮਿਲਦੀ ਹੈ ਤੇ ਬਹੁਤ ਦੋ ਬੰਬੇ ਦੇ ਵਿੱਚ ਵੀ ਸਰਦਾਰ ਗੁਰਿੰਦਰ ਸਿੰਘ ਬਾਵਾ ਜੀ ਨੇ ਤੇ ਉਹਨਾਂ ਤੇ ਵੀ ਅਪਾਰ ਕਿਰਪਾ, ਉਹ ਵੀ ਇਹਨਾਂ ਨੂੰ 2 ਏਕੜ ਜਿਹੜੀ ਜ਼ਮੀਨ ਚੀਫ ਖਾਲਸਾ ਦੀਵਾਨ ਨੂੰ ਜਿਹੜੇ ਸਕੂਲਾਂ ਵਾਸਤੇ ਦੇ ਰਹੇ ਨੇ, ਬਹੁਤ ਵਧਾਈਆਂ। ਤੇ ਉੱਥੇ ਹੀ ਅੱਜ ਸਾਡੇ ਸਤਿਕਾਰਯੋਗ ਜਗਤ ਮਾਤਾ ਜਿਹੜੇ ਨੇ ਸਾਡੇ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਉਹਨਾਂ ਦਾ ਜਿਹੜਾ 400 ਸਾਲਾ ਜਨਮ ਸ਼ਤਾਬਦੀ ਵੀ ਅੱਜ ਖਾਲਸੇ ਨੇ ਮਨਾਈ ਹੈ, ਉਹਦੀਆਂ ਵੀ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਚੀਫ ਖਾਲਸਾ ਦੀਵਾਨ ਜਿਨ੍ਹਾਂ ਦਾ ਅੱਜ 68ਵਾਂ ਜਿਹੜਾ ਇਹ ਵਿਸ਼ਵ ਐਜੂਕੇਸ਼ਨ ਕਾਨਫਰੰਸ ਕਰ ਰਹੇ ਨੇ, ਉਹਦੀਆਂ ਵੀ ਬਹੁਤ ਬਹੁਤ ਵਧਾਈਆਂ। ਡਾਕਟਰ ਇੰਦਰਵੀਰ ਸਿੰਘ ਜੀ ਨਿੱਝਰ, ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ ਜੀ ਤੇ ਢਿੱਲੋਂ ਸਾਹਿਬ, ਸਾਰੇ ਮੈਂਬਰ ਸਾਹਿਬ ਜਿਹੜੇ ਨੇ ਵਧਾਈ ਦੇ ਪਾਤਰ ਨੇ। ਇਕਜੁੱਟ ਹੋ ਕੇ ਇੱਕ ਟੀਮ ਬਣ ਕੇ ਕਾਰਜ ਕਰ ਰਹੇ ਨੇ। ਗੁਰੂ ਸਾਹਿਬ ਇਹਨਾਂ ਤੇ ਉਵੇਂ ਹੀ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਕਾਰਜ ਬਹੁਤ ਚੜ੍ਹਦੀ ਕਲਾ ਦੇ ਨਾਲ ਆਪਣੇ ਕਰਦੇ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਾਤਾ ਗੁਜਰ ਕੌਰ ਦੇ ਚਰਨਾਂ ਨੂੰ ਭਾਵੇ ਫਤਿਹ ਪਾਵੇ।
ਜੀ।
ਸਿੰਘ ਸਾਹਿਬ, ਅਸੀਂ ਸ਼ੁਰੂਆਤ ਤੋਂ ਵੇਖਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਜਦੋਂ ਪਾਂਧੇ ਕੋਲ ਗਏ ਤਾਂ ਉੱਥੇ ਆਪਣਾ ਹੀ ਜਿਹੜੇ ਜੀ ਬਿਲਕੁਲ ਜੀ ਬਿਲਕੁਲ।
ਨਨਕਾਣਾ ਸਾਹਿਬ ਵਿਖੇ ਦਰਸ਼ਨ ਕਰਦੇ।
ਸੋ ਜਦੋਂ ਪਿਤਾ ਕਾਲੂ ਜੀ ਨੇ ਪਾਂਧੇ ਕੋਲ ਭੇਜਿਆ ਤਾਂ ਉੱਥੋਂ ਉਹਨਾਂ ਨੇ ਪਾਂਧੇ ਨੇ ਉਲਟਾ ਸਿਖਾ ਦਿੱਤਾ। ਤਾਂ ਵਿੱਦਿਆ ਦੇ ਨਾਲ ਸਿੱਖ ਪਹਿਲਾਂ ਹੀ ਸ਼ੁਰੂ ਤੋਂ ਹੀ ਜੁੜਿਆ ਰਿਹਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਗੱਲ ਆਉਂਦੀ ਹੈ ਤਾਂ ਨੱਥਾ ਅਬਦੁੱਲਾ ਨੇ ਵਾਰਾਂ ਗਾਈਆਂ ਨੇ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਇੰਨੀ ਵਿਖੜੀ ਬਾਣੀ ਹੈ, ਇੰਨੀ ਬਿਖਮ ਬਾਣੀ ਹੈ, ਔਰ ਉਹਨਾਂ ਵਰਗੀ ਜਿਹੜੀ ਸ਼ੈਲੀ ਹੈ ਉਹ ਕਿਤੇ ਮਿਲਦੀ ਨਹੀਂ। ਵੱਖਰੀ ਕਲਾ, ਜੇ ਕਲਾ ਦੇ ਮਾਧਿਅਮ ਤੋਂ ਵੀ ਵੇਖੀਏ।
ਬਹੁਤ ਹੀ ਚੜ੍ਹਦੀ ਕਲਾ। ਜਿਹੜਾ ਵਿੱਦਿਅਕ ਕਾਰਜ ਕਰਨੇ ਨਾ, ਇਹ ਕਹਿਣੇ ਸੌਖੇ ਨੇ ਪਰ ਜਿਹੜੇ ਕਰਨੇ ਬਹੁਤ ਔਖੇ ਹੁੰਦੇ ਨੇ। ਸਾਨੂੰ ਪਤਾ ਬੁੱਢਾ ਦਲ ਪਬਲਿਕ ਸਕੂਲ ਜਿੱਥੇ ਪਟਿਆਲਾ, ਸਮਾਣਾ, ਜੀਰਕਪੁਰ, ਦਮਦਮਾ ਸਾਹਿਬ ਤਖਤ ਜਿੱਥੇ ਉੱਥੇ ਵੀ ਆਪਣੇ ਕਰ ਰਹੇ ਹਾਂ। ਅਤੇ ਇਹ ਜਿਹੜੇ ਵਿੱਦਿਅਕ ਕਾਰਜ ਕਰਨੇ, ਜਿੱਥੇ ਸਾਡੇ ਗੁਰੂ ਸਾਹਿਬਾਂ ਨੇ ਪੰਜਾਬੀ ਨੂੰ ਉਤਸ਼ਾਹਤ ਕੀਤਾ, ਗੁਰੂ ਸਾਹਿਬ ਨੇ ਜਿਹੜੀ ਗੁਰੂ ਆਪਣੇ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਜਿਹੜਾ ਵਸਾਇਆ ਅਤੇ ਜਿੱਥੇ ਖਾਲਸੇ ਪੰਥ ਦੀ ਸਾਜਨਾ ਕੀਤੀ, ਉੱਥੇ ਜਿਹੜਾ ਵਿਸ਼ਵ ਪੰਜਾਬੀ ਕਾਨਫਰੰਸ ਕਰਨੀ ਅਤੇ ਉਹ ਬਹੁਤ ਹੀ ਇੱਕ ਵੱਡਾ ਕੰਮ ਹੈ ਇਹਨਾਂ ਨੇ ਜਿਹੜਾ ਇਹ ਕਾਰਜ ਕੀਤਾ, ਜਿੱਥੇ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਜਿਹੜੇ ਬੱਚੇ ਅਤੇ ਜਿਹੜੇ ਆਪਣੇ ਸਾਰੇ ਆ ਕੇ ਆਪਣਾ ਲਾਹਾ ਲੈ ਰਹੇ ਨੇ ਇਸ ਜਿਹੜੀ ਪੰਜਾਬੀ ਕਾਨਫਰੰਸ ਦੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਬਾਬਾ ਬਲਬੀਰ ਸਿੰਘ 96 ਕਰੋੜੀ ਬੁੱਢੇ ਦਲ ਦੇ ਮੁਖੀ ਇਸ ਵਕਤ ਉਹ ਵੀ ਪਹੁੰਚੇ ਨੇ ਆਪਣੀ ਸ਼ਿਰਕਤ ਕਰਨ ਦੇ ਲਈ, ਆਪਣੀ ਹਾਜ਼ਰੀ ਲਵਾਉਣ ਦੇ ਲਈ। ਔਰ ਮਾਤਾ ਗੁਜਰ ਕੌਰ ਜੀ ਦਾ ਵੀ ਅੱਜ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਔਰ ਵੱਖ-ਵੱਖ ਜਿਹੜੇ ਮੈਂਬਰ ਨੇ CKD ਯਾਨੀ ਕਿ ਚੀਫ ਖਾਲਸਾ ਦੀਵਾਨ ਦੇ ਨਾਲ ਜੁੜੇ ਹੋਏ, ਉਹ ਵੀ ਵਧਾਈ ਇੱਕ ਦੂਜੇ ਨੂੰ ਦੇ ਰਹੇ ਨੇ, ਕਿਉਂਕਿ ਜਿਹੜੀ 3 ਰੋਜ਼ਾ ਕਾਨਫਰੰਸ ਰੱਖੀ ਗਈ ਹੈ ਇਹਦੇ ਵਿੱਚ ਬੱਚੇ ਵੀ ਲਾਹਾ ਲੈ ਰਹੇ ਨੇ ਔਰ ਸੰਗਤਾਂ ਵੀ ਲਾਹਾ ਲੈ ਰਹੀਆਂ ਨੇ। ਔਰ
ਤੁਸੀਂ ਇੱਕ ਅਗਵਾਈ ਬਖਸ਼ਦੇ ਹੋ, ਤੁਹਾਡਾ ਸਾਰੇ ਦਾ ਸਾਰਾ ਇਹ ਪ੍ਰਿੰਸ ਹੋਰੀ ਜਦੋਂ ਤੁਹਾਡੇ ਬਾਰੇ ਗੱਲ ਕਰਦੇ ਨੇ, ਖਾਸ ਤੌਰ 'ਤੇ ਢਿੱਲੋਂ ਸਾਹਿਬ ਕਰਦੇ ਨੇ, ਜਿਰ ਸਾਹਿਬ ਕਰਦੇ ਨੇ, ਤੁਹਾਡੇ ਲਈ ਬੜੀ ਸਤਿਕਾਰ ਦੀ ਭਾਵਨਾ ਨਾਲ ਕਰਦੇ ਨੇ। ਉਹ ਸਤਿਕਾਰ ਤੁਸੀਂ ਆਪਣੀ ਜ਼ਿੰਦਗੀ 'ਚ ਅਰਨ ਕੀਤਾ, ਕਮਾਇਆ ਆਪਣੀ ਕਮਾਈ ਨਾਲ, ਉਹ ਨਾਮ ਸਿਮਰਨ ਦੀ ਕਮਾਈ ਨਾਲ, ਬੰਦਗੀ ਨਾਲ, ਆਪਣੇ ਕਰਮ ਨਾਲ। ਦੋ ਹੀ ਚੀਜ਼ਾਂ ਨੇ, ਜਾਂ ਬੋਲਾਂ ਦੇ ਨਾਲ ਕਮਾਇਆ ਜਾ ਸਕਦਾ ਜਾਂ ਕਰਮ ਨਾਲ ਕਮਾਇਆ ਜਾ ਸਕਦਾ। ਤੁਹਾਡੇ ਬੋਲਾਂ 'ਚ ਮਿਠਾਸ ਹੈ, ਗੁਰੂ ਪ੍ਰਤੀ ਸਮਰਪਿਤ ਬਿਰਤੀ ਹੈ ਅਤੇ ਕਦਮਾਂ ਦੇ ਵਿੱਚ ਮਨੁੱਖਤਾ ਦਾ ਭਲਾ ਲੁਕਿਆ ਹੋਇਆ, ਅਤੇ ਜਿੱਥੇ ਮਨੁੱਖਤਾ ਦਾ ਭਲਾ ਲੁਕਿਆ ਹੋਇਆ ਉੱਥੇ ਸੱਚ ਅਤੇ ਹੱਕ ਲਈ ਜਦੋਜਹਿਦ ਕਰਦੇ ਹੋ ਤੁਸੀਂ। ਤੁਹਾਡੇ ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਅਤੇ ਤੁਸੀਂ ਬਹੁਤ ਚੰਗੇ ਕੰਮ ਹੋਰ ਚੰਗੇ ਕਰੋ, ਤਾਂ ਜੋ ਲੋਕਾਂ ਦੇ ਮਨਾਂ ਵਿੱਚ ਇਹ ਜੱਸਾ ਸਿੰਘ ਆਹਲੂਵਾਲੀਆ ਲਈ ਬਹੁਤ ਜ਼ਿਆਦਾ ਪਿਆਰ ਸਤਿਕਾਰ ਬਣਿਆ ਰਹੇ। ਬਹੁਤ ਤੁਹਾਡੇ ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ, ਅਤੇ ਇਹ ਜਿਹੜੇ ਲੈ ਕੇ ਆਏ ਨੇ ਇਹਨਾਂ ਦਾ ਬਹੁਤ ਸਾਰਾ ਧੰਨਵਾਦ। ਨਹੀਂ ਨਹੀਂ ਨਹੀਂ, ਇਹ ਲੈ ਜਿਹੜੇ ਪਤਾ ਕੀ ਹੈ, ਉਹ ਜਦੋਂ ਕਹਿੰਦੇ ਗੁਰ ਗੋਬਿੰਦ ਦੋਨੋਂ ਖੜੇ ਕਿਸ ਕੇ ਲਾਗੋਂ ਪਾਏ, ਬਲਿਹਾਰੀ ਗੁਰ ਆਪਣੇ ਜਨ ਗੋਬਿੰਦ ਦੀਆ ਮਿਲਾਏ। ਗੁਰੂ ਗੋਬਿੰਦ ਨੂੰ ਮਿਲਾ ਦਿੰਦਾ ਤੇ ਪ੍ਰਿੰਸ ਨੇ ਇੱਕ ਚੰਗੇ ਮਹਾਂਪੁਰਸ਼ ਮਿਲਾ ਦਿੱਤੇ ਨੇ, ਇਸ ਕਰਕੇ ਧੰਨਵਾਦ ਹੈ।